ਵਿਨੈ ਜੀ, ਕਹਿੰਦੇ ਇਸ ਵਾਰ ਠੱਗ ਜ਼ਿਆਦਾ ਕੁਝ ਠੱਗੀ ਮਾਰਨ ਦੀ ਕੋਸ਼ਿਸ਼ ਕਰ ਗਏ ਔਰ ਫੋਨ ਵੀ ਹੈਕ ਕਰ ਗਏ ਪੂਰਾ ਹੀ।
ਇਹ ਤੇ ਕਮਾਲ ਵਾਲੀ ਗੱਲ ਆ ਕਿ ਪੂਰੇ ਦਾ ਪੂਰਾ ਫੋਨ ਹੀ ਉਹਨਾਂ ਨੇ ਹੈਕ ਕਰ ਲਿਆ, ਜਿਹਦੇ ਨਾਲ ਮੇਰੀ ਕਾਲਿੰਗ ਵੀ ਉਹ ਆਪਣੇ ਕੋਲ ਕਰ ਰਹੇ ਸੀ। ਕੋਈ OTP, ਕੋਈ ਪਾਸਵਰਡ ਨਹੀਂ ਦਿੱਤਾ ਮੈਨੂੰ। ਸਿਰਫ ਇੱਕ ਕਾਲ ਆਉਂਦੀ ਆ ਸਵੇਰੇ, ਇਸ ਨੰਬਰ ਤੋਂ ਕਾਲ ਆਉਂਦੀ ਆ। ਡਾਇਲ ਕੀਤਾ ਤਾਂ ਮਤਲਬ ਮੈਨੂੰ ਲੱਗਦਾ ਵਿਦਨ 1 ਸੈਕਿੰਡ ਦੀ ਉਹ ਸਿਰਫ ਝਟਕਾ ਮਾਰ ਕੇ ਉਹ ਬੰਦ ਹੋ ਗਿਆ ਨੰਬਰ।
ਤੁਸੀਂ ਲੰਬਾ ਚੌੜਾ ਵਪਾਰ ਵੀ ਕਰਦੇ ਹੋ, ਜਿਹੜੇ ਕਰੰਟ ਅਕਾਊਂਟਸ ਜਾਂ ਤੁਹਾਡੇ ਸੇਵਿੰਗ ਅਕਾਊਂਟ, ਇਹਨਾਂ 'ਚ ਕੋਈ ਨੁਕਸਾਨ ਹੋਇਆ?
ਦੇਖੋ ਜੀ, ਬਹੁਤ ਵੱਡਾ ਨੁਕਸਾਨ। ਮੇਰਾ ਸੇਵਿੰਗ ਅਕਾਊਂਟ, ਮੇਰਾ ਕਰੰਟ ਅਕਾਊਂਟ, ਮੇਰੇ ਫਰਮ ਦੇ ਅਕਾਊਂਟ ਸਾਰੇ ਚੱਲਦੇ ਸੀ, ਜਿਸ ਤੋਂ ਨਾਲ ਨਾਲ ਸਾਰੀ UPI ਤੋਂ ਮੇਰੇ ਫੋਨ 'ਚੋਂ ਚੱਲਦੀ ਸੀ।
ਉਹ ਮੈਸੇਜ ਦੇਖ ਕੇ ਹੀ ਲੱਗਦਾ ਸੀ ਵੀ ਇਹ ਫੋਨ ਜਿਹੜਾ ਵਾ ਇਹ ਵਿਨੇ ਨਹੀਂ ਚਲਾ ਰਿਹਾ, ਇਹਦਾ ਫੋਨ ਕੋਈ ਹੋਰ ਚਲਾ ਕੇ ਤੇ ਪੈਸੇ ਡਿਮਾਂਡ ਕੋਈ ਹੋਰ ਕਰਦਾ।
ਜੇਕਰ ਤੁਸੀਂ ਆਨਲਾਈਨ ਸ਼ਾਪਿੰਗ ਕਰਦੇ ਹੋ ਤੇ ਤੁਹਾਡੇ ਘਰ ਡਿਲੀਵਰੀ ਬੁਆਏ ਡਿਲੀਵਰੀ ਕਰਨ ਆਉਂਦਾ ਹੈ ਤੁਹਾਡੇ ਆਨਲਾਈਨ ਸ਼ਾਪਿੰਗ ਦੀ, ਜਾਂ ਫਿਰ ਤੁਸੀਂ ਕੁਝ ਹੋਰ ਵੀ ਆਨਲਾਈਨ ਮੰਗਵਾਉਂਦੇ ਹੋ, ਤਾਂ ਕੋਸ਼ਿਸ਼ ਕਰਿਓ ਕਿਸੇ ਨੂੰ ਕਾਲ ਨਾ ਕਰਿਓ। ਜੇਕਰ ਕਾਲ ਕਰੋਗੇ ਤਾਂ ਉਹ ਹਾਲ ਹੋਏਗਾ ਤੁਹਾਡੇ ਨਾਲ ਜੋ ਬਟਾਲਾ ਦੇ ਜਾਣੇ ਮਾਨੇ ਕੱਪੜਾ ਵਪਾਰੀ, ਕੱਪੜਾ ਐਸੋਸੀਏਸ਼ਨ ਦੇ ਪ੍ਰਧਾਨ ਅਤੇ ਭਾਜਪਾ ਦੇ ਲੀਡਰ ਵਿਨੇ ਮਹਾਜਨ ਨਾਲ ਬਟਾਲਾ ਦੇ ਵਿੱਚ ਹੋਇਆ। ਵਿਨੇ ਮਹਾਜਨ ਉਹਨਾਂ ਨੂੰ ਇੱਕ ਕਾਲ ਆਉਂਦੀ ਹੈ। ਕੀ ਕਾਲ ਆਉਂਦੀ ਹੈ ਔਰ ਉਸ ਤੋਂ ਬਾਅਦ ਠੱਗਾਂ ਵੱਲੋਂ ਨਵੀਂ ਟੈਕਨੀਕ ਦੇ ਤਹਿਤ, ਜਿਹੜਾ ਪਹਿਲਾਂ ਕਿਹਾ ਜਾਂਦਾ ਸੀ ਕਿ WhatsApp hack ਨਹੀਂ ਹੁੰਦਾ, ਫੋਨ ਕਾਲ ਹੈਕਸ ਨਹੀਂ ਹੁੰਦੀਆਂ, ਪਰ ਹੁਣ ਜਿਹੜੇ ਠੱਗ ਨੇ ਉਹ WhatsApp ਔਰ ਫੋਨ ਕਾਲਸ ਵੀ ਹੈਕ ਕਰ ਲੈਂਦੇ ਆ। ਸਾਡੇ ਨਾਲ ਵਿਨੇ ਮਹਾਜਨ ਹੁਣੀ ਮੌਜੂਦ ਆ। ਵਿਨੇ ਜੀ, ਕਹਿੰਦੇ ਇਸ ਵਾਰ ਠੱਗ ਜ਼ਿਆਦਾ ਕੁਝ ਠੱਗੀ ਮਾਰਨ ਦੀ ਕੋਸ਼ਿਸ਼ ਕਰ ਗਏ ਔਰ ਫੋਨ ਵੀ ਹੈਕ ਕਰ ਗਏ ਪੂਰਾ ਹੀ।
ਕਮਾਲ ਹੋ ਗਈ ਹੈ ਜੀ ਇਹ ਤੇ। ਮਤਲਬ ਆਪ ਹੀ ਜਦੋਂ ਮੈਨੂੰ ਇਸ ਗੱਲ ਦੀ ਸਮਝ ਲੱਗੀ ਤੇ ਆਪਣੇ ਵੀ ਪੈਰਾਂ ਥੱਲੇ ਜ਼ਮੀਨ ਨਿਕਲ ਗਈ, ਕਿਉਂਕਿ ਇਹ ਤੇ ਕਮਾਲ ਵਾਲੀ ਗੱਲ ਆ ਕਿ ਪੂਰੇ ਦਾ ਪੂਰਾ ਫੋਨ ਹੀ ਉਹਨਾਂ ਨੇ ਹੈਕ ਕਰ ਲਿਆ, ਜਿਹਦੇ ਨਾਲ ਮੇਰੀ ਕਾਲਿੰਗ ਵੀ ਉਹ ਆਪਣੇ ਕੋਲ ਕਰ ਰਹੇ ਸੀ, ਕਿ ਮੇਰੀ ਕਾਲ ਵੀ ਜਿਹੜੀ ਮੇਰੇ ਫੋਨ ਤੇ ਆ ਰਹੀ ਸੀ ਉਹਨਾਂ ਨੂੰ ਜਾ ਰਹੀ ਸੀ, ਔਰ ਮੇਰੇ OTP, text message, ਮੇਰਾ WhatsApp ਜਿਹੜਾ ਵਾ ਪੂਰਾ ਦਾ ਪੂਰਾ ਉਹਨਾਂ ਨੇ ਹੈਕ ਕਰ ਲਿਆ। ਮੇਰੇ WhatsApp ਤੋਂ ਕਾਲਸ ਕਰ ਰਹੇ ਸੀ, ਮੇਰੇ WhatsApp ਤੋਂ ਮੈਸੇਜ ਕਰ ਰਹੇ ਸੀ। ਮਤਲਬ ਕਹਿ ਸਕਦੇ ਹਾਂ ਕਿ ਮੇਰਾ ਫੋਨ ਹੀ ਇਕੱਲਾ ਮੇਰੇ ਕੋਲ ਸੀਗਾ।
ਤੁਸੀਂ ਉਹਨਾਂ ਨੂੰ ਆਪਣਾ OTP ਦੇ ਦਿੱਤਾ, ਪਾਸਵਰਡ ਦਿੱਤਾ, ਦਿੱਤਾ ਕੀ?
ਕੋਈ OTP, ਕੋਈ ਪਾਸਵਰਡ ਨਹੀਂ ਦਿੱਤਾ ਮੈਨੂੰ। ਸਿਰਫ ਇੱਕ ਕਾਲ ਆਉਂਦੀ ਆ ਸਵੇਰੇ, ਇਸ ਨੰਬਰ ਤੋਂ ਕਾਲ ਆਉਂਦੀ ਆ, ਔਰ 10:15 ਕੁ ਵਜੇ ਨਾਲ ਇਹ ਕਾਲ ਆਉਂਦੀ ਆ। ਇਹ ਨੰਬਰ ਤੋਂ ਕਾਲ ਆਉਂਦੀ ਆ ਕਿ ਤੁਹਾਡਾ ਇੱਕ ਪਾਰਸਲ ਆਇਆ ਹੋਇਆ ਪੋਸਟ ਆਫਿਸ ਤੋਂ, ਸਪੀਡ ਪੋਸਟ ਤੋਂ ਹੀ ਬੋਲ ਰਿਹਾ, ਆਪਕਾ ਇੱਕ ਪਾਰਸਲ ਹੈ। ਤੇ ਉਹ ਹਿੰਦੀ 'ਚ ਬੰਦਾ ਗੱਲ ਕਰ ਰਿਹਾ ਸੀ, ਉਹਨੇ ਮੈਨੂੰ ਕਿਹਾ ਤੁਹਾਡਾ ਇੱਕ ਪਾਰਸਲ ਹੈ ਕਿ ਡਿਲੀਵਰੀ ਬੁਆਏ ਨਵਾਂ ਵਾ ਤੇ ਉਹਨੂੰ ਤੁਹਾਡਾ ਜਿਹੜਾ ਐਡਰੈਸ ਮੈਚ ਨਹੀਂ ਹੋ ਰਿਹਾ, ਤੇ ਤੁਸੀਂ ਇੱਕ ਨੰਬਰ ਤੁਹਾਨੂੰ ਟੈਕਸਟ ਮੈਸੇਜ ਕਰਨ ਲੱਗੇ ਆ, ਤੁਸੀਂ ਉਸ ਨੰਬਰ ਤੇ ਕਾਲ ਕਰਕੇ ਉਹਨਾਂ ਨੂੰ ਦੱਸਣਾ।
ਨੰਬਰ ਦੇਖਣ 'ਚ ਵੀ ਥੋੜਾ ਅਜੀਬ ਲੱਗਦਾ, ਪਹਿਲਾਂ ਸਟਾਰ ਆ, ਫਿਰ ਡਿਜਿਟ ਆ, ਫਿਰ ਸਟਾਰ ਆ, ਫਿਰ ਲਾਸਟ ਤੇ ਹੈਸ਼ ਆ।
ਮੈਂ ਉਹੀ ਗੱਲ, ਮੈਨੂੰ ਵੀ ਇਸ ਦੇਖ ਕੇ ਥੋੜੀ ਲੱਗੀ ਉਸ ਵੇਲੇ ਗੱਲ, ਪਰ ਜਦੋਂ ਉਹ ਮਤਲਬ ਇੱਕ ਹੁੰਦਾ ਕਿ ਕਾਲ ਆਈ ਤੁਹਾਨੂੰ, ਅੱਜ ਕੱਲ੍ਹ ਆ ਜਾਂਦਾ, ਤੁਹਾਨੂੰ ਕਾਲ ਆਉਂਦੀ ਅੱਜ ਕੱਲ੍ਹ ਆਲਮੋਸਟ ਫੋਨ ਆਉਂਦੇ ਕਿ ਟਰੂ ਕਾਲਰ ਦੇ ਉੱਪਰ ਆ ਜਾਂਦਾ, ਸਪੈਮ ਕਾਲ ਆ ਜਾਂਦਾ।
ਇੱਕ ਤੇ ਨੰਬਰ ਬੜਾ ਮਤਲਬ ਉਸ ਤਰ੍ਹਾਂ ਦਾ ਸੀਗਾ ਜਿਹੜਾ ਲਗ ਰਿਹਾ ਸੀਗਾ। ਦੂਸਰਾ, ਜਦੋਂ ਮੈਂ ਇਹ ਦੇਖਿਆ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਜਦੋਂ ਮੈਂ ਦੇਖਿਆ ਸਟਾਰ ਹੈਸ਼ ਮੋਬਾਈਲ ਨੰਬਰ ਦੇ ਸਾਈਡਾਂ ਤੇ ਲੱਗਾ, ਤੇ ਮੈਂ ਉਹਨੂੰ ਬੈਕ ਕਾਲ ਕੀਤੀ। ਮੈਂ ਕਿਹਾ, ਯਾਰ, ਇਹ ਕਿਸ ਤਰ੍ਹਾਂ ਦਾ ਨੰਬਰ ਹੈ ਤੇ ਕਾਲ ਕਿਵੇਂ ਹੋਣੀ ਆ? ਉਹਨੇ ਕਿਹਾ, ਸਾਡਾ ਕੰਪਨੀ ਦਾ ਨੰਬਰ ਹੁੰਦਾ, ਤੁਸੀਂ ਇਹ ਕੰਪਨੀ ਦੇ ਨੰਬਰ ਤੇ ਕਾਲ ਕਰੋਗੇ, ਤੁਹਾਨੂੰ ਉੱਥੋਂ ਉਹਨਾਂ ਦਾ ਆਪੇ ਫੋਨ ਆ ਜਾਣਾ ਵਾ ਤੇ ਡਿਲੀਵਰੀ ਬੁਆਏ ਦਾ ਫੋਨ ਆ ਜਾਣਾ, ਤੁਹਾਡਾ ਨੰਬਰ ਚੱਲ ਜਾਣਾ। ਮੈਂ ਉੱਥੋਂ ਕਾਪੀ ਪੇਸਟ ਕਰਕੇ ਆਪਣੇ ਡਾਇਲਿੰਗ 'ਚ ਜਾ ਕੇ ਡਾਇਲ ਕੀਤਾ ਤੇ ਡਾਇਲ ਕੀਤਾ ਤਾਂ ਮਤਲਬ ਮੈਨੂੰ ਲੱਗਦਾ ਵਿਦਨ 1 ਸੈਕਿੰਡ 'ਚ ਹੀ ਉਹ ਸਿਰਫ ਝਟਕਾ ਮਾਰ ਕੇ ਉਹ ਬੰਦ ਹੋ ਗਿਆ ਨੰਬਰ, ਕਾਲ ਹੋਈ ਨਹੀਂ। ਮੈਂ ਉਹਨੂੰ ਬੈਕ ਕਾਲ ਕੀਤੀ, ਮੈਂ ਕਿਹਾ ਜੀ ਇਸ ਤਰ੍ਹਾਂ ਕਿ ਇਹ ਕਾਲ ਤੇ ਹੋ ਨਹੀਂ ਰਹੀ ਤੇ ਤੁਸੀਂ ਡਿਲੀਵਰੀ ਬੁਆਏ ਨੂੰ ਮੇਰਾ ਨੰਬਰ ਦੇ ਦਿਓ। ਤੇ ਜਦੋਂ ਡਿਲੀਵਰੀ ਬੁਆਏ ਨੇ ਮੈਂ ਨੰਬਰ ਦੇਣ ਦੀ ਗੱਲ ਕੀਤੀ ਤਾਂ ਉਹਨੇ ਕਿਹਾ ਕਿ ਡਿਲੀਵਰੀ ਬੁਆਏ ਜਿਹੜਾ ਵਾ ਉਹ ਨਵਾਂ ਵਾ ਤੇ ਮੈਂ ਦੇਖਣਾ ਤੁਹਾਨੂੰ ਪਾਰਸਲ ਜਿਹੜਾ ਮਿਲ ਜਾਂਦਾ। ਤੇ ਮੇਰੇ ਦਿਮਾਗ 'ਚੋਂ ਗੱਲ ਹੀ ਆਈ, ਮੈਂ ਕਿਹਾ ਚਲੋ ਪਾਰਸਲ ਹੋਏਗਾ ਤਾਂ ਮਿਲ ਜਾਏਗਾ। ਮੈਂ ਉਸ ਤੋਂ ਬਾਅਦ ਜਿਹੜਾ ਵਾ ਉਹ 2 ਘੰਟੇ ਤੇ ਮੈਨੂੰ ਇਸ ਗੱਲ ਦੀ ਸਮਝ ਨਹੀਂ, ਮੇਰੇ ਦਿਮਾਗ 'ਚ ਵੀ ਨਹੀਂ ਆਈ ਕਿ ਗੱਲ ਮੇਰੇ ਕੋਲ ਗੱਲ। ਮੈਂ ਤੇ ਕਾਲ ਕਰਦਾ ਰਿਹਾ ਪਰ ਮੈਨੂੰ ਕੋਈ ਕਾਲ ਨਹੀਂ ਸੀ ਆ ਰਹੀ ਤੇ ਮੈਂ ਸੋਚਿਆ ਕਿਸੇ ਲਈ ਹੁੰਦਾ ਬਾਈ ਚਾਂਸ ਇਸ ਟਾਈਮ 2 ਘੰਟੇ 'ਚ ਕਾਲ ਨਹੀਂ ਆਈ ਹੋਏਗੀ। ਤੇ ਲਗਭਗ 10:15 ਦਾ ਟਾਈਮ ਹੋਣਾ, ਕੋਈ 11:45, 12 ਕੁ ਵਜੇ ਦੇ ਲਗਭਗ ਮੈਨੂੰ ਮੇਰੇ ਕਜ਼ਨ ਦੀ ਕਾਲ ਮੇਰੇ ਮਦਰ ਦੇ ਨੰਬਰ ਤੇ ਆਈ। ਉਹ ਮੈਨੂੰ ਉਹਨਾਂ ਨੂੰ ਮਦਰ ਨੂੰ ਕਹਿ ਰਿਹਾ ਸੀਗਾ ਕਿ ਮੇਰੇ ਵੱਲੋਂ ਕੋਈ ਕਿੱਥੇ ਆ, ਉਹਨਾਂ ਦਾ ਮੈਨੂੰ ਮੈਸੇਜ ਆਇਆ 55,000 ਰੁਪਇਆ ਡਿਮਾਂਡ ਕਰ ਰਿਹਾ ਕਿ ਮੈਨੂੰ ਚਾਹੀਦਾ ਐਸ ID 'ਚ ਪਾ ਦਿਓ। ਤੇ ਮੈਂ ਜਦੋਂ ਕਾਲ ਕਰਨਾ ਵਾ ਤੇ ਕਾਲ ਕੋਈ ਹੋਰ ਉਠਾ ਰਿਹਾ ਤੇ WhatsApp ਤੇ ਵੀ ਮੈਸੇਜ ਆ ਰਿਹਾ ਮੈਨੂੰ ਕਿ ਮਤਲਬ ਜ਼ਰੂਰੀ ਆ, ਜਲਦੀ ਪਾ ਦਿਓ ਪੈਸੇ, ਤੇ ਕਿੱਥੇ ਆ, ਉਹਦਾ ਫੋਨ ਗੁੰਮ ਹੋ ਗਿਆ। ਤੇ ਮੇਰੀ ਮਦਰ ਨੇ ਕਿਹਾ ਉਹ ਤੇ ਆਪਣੇ ਰੂਮ 'ਚ ਬੈਠਾ ਦਾ। ਤੇ ਮੇਰੇ ਮਦਰ ਨੇ ਮੈਨੂੰ ਉਹਨਾਂ ਨਾਲ ਗੱਲ ਕਰਾਈ ਤੇ ਉਹਨੇ ਮੈਨੂੰ ਦੱਸਿਆ ਕਿ ਇਸ ਤਰ੍ਹਾਂ ਮੈਂ ਮੈਸੇਜ ਮੈਨੂੰ ਆ ਰਿਹਾ ਤੇ ਮੈਂ ਮਤਲਬ ਤੇਰਾ ਨੰਬਰ ਜੇ ਤੇਰੇ ਕੋਲ ਆ ਤੇ ਫਿਰ ਕੌਣ ਮੈਸੇਜ ਕਰ ਰਿਹਾ? ਤੇ ਮੈਂ ਬੜਾ ਹੈਰਾਨ ਹੋਇਆ, ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਮੈਂ ਕਿਹਾ ਇਹ ਤੇ ਮਤਲਬ ਮੈਨੂੰ ਸਮਝ ਲੱਗ ਗਈ ਉਦੋਂ ਕਿ ਮੇਰਾ ਫੋਨ ਹੈਕ ਹੋ ਚੁੱਕਾ। ਮੈਂ ਆਪਣੇ ਬੇਟੇ ਨੂੰ ਕਿਹਾ ਕਿ ਮੇਰੇ ਨੰਬਰ ਤੇ ਕਾਲ ਕਰੀ ਜਰਾ। ਜਦੋਂ ਉਹਨੇ ਮੇਰੇ ਨੰਬਰ ਤੇ ਕਾਲ ਕੀਤੀ ਤੇ ਮੇਰਾ ਨੰਬਰ, ਮੇਰਾ ਫੋਨ ਸਾਹਮਣੇ ਪਿਆ ਸੀ, ਪਰ ਮੇਰੀ ਕਾਲ ਜਿਹੜੀ ਉਹ ਕਿ ਹੋਰ ਜਾ ਰਹੀ ਸੀ। ਤੇ ਜਦੋਂ WhatsApp ਖੋਲ੍ਹਿਆ ਤੇ WhatsApp ਮੇਰਾ ਜਿਹੜਾ ਵਾ ਉਹ ਬੰਦ ਹੋ ਚੁੱਕਾ ਸੀਗਾ। ਮੇਰਾ WhatsApp ਵੀ ਉਹ ਚਲਾ ਰਹੇ ਸੀ, ਉਹ ਆਪਣੀ ID, ਆਪਣਾ ਪਾਸ, ਮਤਲਬ ਟੋਟਲ ਮੇਰਾ ਫੋਨ ਦੀ ਬਾਡੀ ਮੇਰੇ ਕੋਲ ਸੀਗੀ, ਬਟ ਟੋਟਲ ਫੋਨ ਹੀ ਉਹ ਚਲਾ ਰਹੇ ਸੀਗੇ।
ਕੀ ਲੱਗਦਾ ਕਿ ਜਿਸ ਤਰੀਕੇ ਨਾਲ ਠੱਗਾਂ ਨੇ ਟੈਕਨੀਕ ਅਪਣਾ ਲਈ ਤੁਹਾਡੇ, ਕਿਉਂਕਿ ਤੁਸੀਂ ਲੰਬਾ ਚੌੜਾ ਵਪਾਰ ਵੀ ਕਰਦੇ ਹੋ, ਜਿਹੜੇ ਕਰੰਟ ਅਕਾਊਂਟਸ ਜਾਂ ਤੁਹਾਡੇ ਸੇਵਿੰਗ ਅਕਾਊਂਟ, ਇਹਨਾਂ 'ਚ ਕੋਈ ਨੁਕਸਾਨ ਹੋਇਆ?
ਦੇਖੋ, ਫਿਲਹਾਲ ਦੀ ਘੜੀ ਤੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਅਕਾਊਂਟਸ ਤੋਂ ਮੇਰਾ ਨੁਕਸਾਨ ਨਹੀਂ ਹੋ ਪਾਇਆ, ਕਿਉਂਕਿ ਮੈਂ ਲੱਗਾ ਤੇ ਮੈਨੂੰ ਕਾਫੀ ਦੇਰ ਬਾਅਦ ਪਤਾ, 1.5 1.75 ਘੰਟੇ ਬਾਅਦ ਪਤਾ ਲੱਗਾ। ਪਰ ਜਦੋਂ ਮੈਨੂੰ ਪਤਾ ਲੱਗਾ, ਮੈਂ ਉਸੇ ਵੇਲੇ ਇਮੀਡੀਏਟਲੀ ਕਸਟਮਰ ਕੇਅਰ ਤੇ ਫੋਨ ਕਰਕੇ ਬੈਂਕ ਮੈਨੇਜਰ ਨਾਲ ਗੱਲ ਕੀਤੀ। ਉਹਨਾਂ ਨੂੰ ਫੋਨ ਕਰਕੇ ਮੈਂ ਇਨਫੋਰਮੇਸ਼ਨ ਦਿੱਤੀ ਕਿ ਮੇਰੇ ਨਾਲ ਇਸ ਤਰ੍ਹਾਂ ਹੋ ਗਿਆ, ਇਮੀਡੀਏਟਲੀ ਬੇਸ ਤੇ ਮੇਰੇ ਜਿੰਨੇ ਵੀ ਅਕਾਊਂਟਸ ਆ ਉਹਨਾਂ ਦੀ ਨੈਟ ਬੈਂਕਿੰਗ ਔਰ ਜਿੰਨੇ ਮੇਰੇ ਕਾਰਡ ਚੱਲ ਰਹੇ ਆ ਔਰ ਜਿੰਨਾ ਬੈਂਕ ਅਕਾਊਂਟ ਆ, ਉਹਨੂੰ ਫਰੀਜ਼ ਕਰ ਦਿੱਤਾ ਜਾਏ। ਚਲੋ, ਉਹਨਾਂ ਨੇ ਵੀ ਬੜੀ ਜਲਦੀ ਨਾਲ ਸਾਰਾ ਕਰਕੇ ਉਹਨਾਂ ਨੇ ਮੈਨੂੰ ਲਾਸਟ ਆਪਣੀਆਂ ਟ੍ਰਾਂਜੈਕਸ਼ਨਾਂ ਦੱਸੀਆਂ ਜਿਹੜੀਆਂ ਮੈਂ ਖੁਦ ਕੀਤੀਆਂ ਹੋਈਆਂ ਸੀਗੀਆਂ। ਉਹਨਾਂ ਨੇ ਮੈਨੂੰ ਕਨਫਰਮ ਕੀਤੀਆਂ ਕਿ ਲਾਸਟ ਤੁਹਾਡੀਆਂ, ਮੈਂ ਕਿਹਾ ਮੇਰੀਆਂ। ਉਹਨਾਂ ਨੇ ਕਿਹਾ ਜੀ ਠੀਕ ਹੈ ਜੀ, ਅਸੀਂ ਤੁਹਾਡਾ ਬੈਂਕ ਫਰੀਜ਼ ਕਰਤੇ। ਹੁਣ ਉਹ 3 ਦਿਨ ਤੋਂ ਫਰੀਜ਼ ਨੇ, ਕੱਲ੍ਹ ਦੋ ਤਿੰਨ ਤਿੰਨ ਛੁੱਟੀਆਂ ਸੀਗੀਆਂ। ਹੁਣ ਉਹ ਬੈਂਕ ਅਕਾਊਂਟ ਮੇਰੇ ਫਰੀਜ਼ ਹੋਣ ਤੋਂ ਬਾਅਦ ਮੈਨੂੰ ਫਿਰ ਧਿਆਨ ਰਿਹਾ ਆਪਣੇ WhatsApp ਦਾ। WhatsApp ਫਿਰ ਜਦੋਂ ਕਾਲਿੰਗ ਲੋਕਾਂ ਨੂੰ, ਮੈਨੂੰ ਲੱਗਦਾ ਹਜ਼ਾਰਾਂ 'ਚ ਉਹਨਾਂ ਨੇ ਮੈਸੇਜ ਲੋਕਾਂ ਕੋਲ ਡਿਮਾਂਡ ਕੀਤੀ। ਹੁਣ ਅਜੇ ਤੱਕ ਤੇ ਕਿਸੇ ਸਾਰੇ ਦੋਸਤਾਂ ਸੱਜਣਾਂ ਨਾਲ ਗੱਲ ਹੋਈ ਹੈ, ਜਿਨ੍ਹਾਂ ਦੇ ਮੈਨੂੰ ਫੋਨ ਆਏ, ਉਹਨਾਂ ਨੇ ਕਿਹਾ ਕਿ ਮਤਲਬ ਕਿ ਕਈ ਵਾਰੀ ਲੋਕਾਂ ਨੂੰ ਅੱਜ ਕੱਲ੍ਹ ਸਾਈਬਰ ਕ੍ਰਾਈਮ ਦੇ ਸ਼ੱਕ ਹੁੰਦਾ ਇਸ ਗੱਲ ਦਾ, ਤੇ ਉਹ ਅਜੇ ਤੱਕ ਤੇ ਐਸਾ ਕੋਈ ਨੁਕਸਾਨ ਸਾਹਮਣੇ ਨਹੀਂ ਆਇਆ।
ਇਹ ਵੀ ਤੇ ਗੱਲ, ਜਿਸ ਤਰ੍ਹਾਂ ਤੁਹਾਡੇ ਦੋਸਤਾਂ ਨੂੰ ਮੈਸੇਜ ਗਏ ਆ, ਕੋਈ ਵੀ ਬੰਦਾ ਇੰਨੀ ਗੱਲ ਦਾ ਵਿਸ਼ਵਾਸ ਨਹੀਂ ਕਰਦਾ ਕਿ ਮਤਲਬ ਇਸ ਲੈਵਲ ਤੇ ਜਾ ਕੇ, ਹੈ ਨਾ, ਵਿਨੇ ਹੋਣੀ ਕੋਈ ਡਿਮਾਂਡ ਕਰ ਸਕਦੇ ਆ।
ਬਿਲਕੁਲ, ਪਰ ਗੱਲ ਇਸ ਤਰ੍ਹਾਂ ਨਾ, ਕਈ ਵਿਸ਼ਵਾਸ ਨਹੀਂ ਕਰਦੇ, ਪਰ ਕਈ ਹੁੰਦਾ ਕੀ ਆ, ਸੋਚਦਾ ਕਿ ਜਦੋਂ ਜ਼ਰੂਰੀ ਹੈ ਕਿਤੇ, ਮੰਨ ਲਓ ਕਿ ਅਸੀਂ ਦੋਸਤਾਂ ਨਾਲ ਕਿਸੇ ਵੇਲੇ ਇਹ ਹੁੰਦਾ ਕਿ ਵਾਕਈ ਜਦੋਂ ਕਿਸੇ ਦੀ UPI ਨਹੀਂ ਚੱਲਦੀ ਹੁੰਦੀ, ਬੰਦਾ ਦੋਸਤ ਨੂੰ ਫੋਨ, ਹਾਂ, ਪਰ ਉਹਨਾਂ ਦੇ ਲਿਖਣ ਦਾ ਸਟਾਈਲ ਇੱਕ ਅਲੱਗ ਵਾ, ਜਿਸ ਕਰਕੇ ਕਿਸੇ ਨੂੰ ਇਉਂ ਲੱਗਦਾ ਕਿ ਯਾਰ ਜਦੋਂ ਡੇਲੀ 'ਚ ਜਿੰਨਾ ਗੱਲਬਾਤ ਹੁੰਦੀ ਉਹਨੂੰ ਪਤਾ ਹੁੰਦਾ ਕਿ ਉਹਦੇ ਮੰਗਣ, ਤੁਹਾਡੇ ਕਿਸੇ ਕੋਲ ਪੈਸੇ ਲੈਣ ਦਾ ਜਾਂ ਮੇਰੇ ਕੋਲ ਕਿਸੇ ਪੈਸੇ ਦੇਣ ਦਾ, ਮੰਗਣ ਦਾ ਸਟਾਈਲ ਕਿਹੋ ਜਿਹਾ, ਉਹ 'ਚ ਜ਼ਰੂਰ ਡਿਫਰੈਂਸ ਸੀਗਾ। ਪਰ ਇਹ ਜਿਹੜੀ ਗੱਲ ਜ਼ਰੂਰ ਆ ਕਿ ਇਸ ਤੁਹਾਡੇ ਚੈਨਲ ਦੇ ਮਾਧਿਅਮ ਤੋਂ
ਕਿੰਨਾ ਕੁ ਵੱਡਾ ਨੁਕਸਾਨ ਹੋਣੋਂ ਬਚ ਗਿਆ?
ਦੇਖੋ ਜੀ, ਬਹੁਤ ਵੱਡਾ ਨੁਕਸਾਨ। ਮੇਰਾ ਸੇਵਿੰਗ ਅਕਾਊਂਟ, ਮੇਰਾ ਕਰੰਟ ਅਕਾਊਂਟ, ਮੇਰੇ ਫਰਮ ਦੇ ਅਕਾਊਂਟ ਸਾਰੇ ਚੱਲਦੇ ਸੀ, ਇਸ ਤੋਂ ਨਾਲ ਨਾਲ ਸਾਰੀ UPI ਤੋਂ ਮੇਰੇ ਫੋਨ 'ਚੋਂ ਚੱਲਦੀ ਸੀ। ਔਰ ਮੈਂ ਹੁਣ ਸੋਚਣ ਨੂੰ ਮਜਬੂਰ ਹੋ ਗਿਆ ਕਿ ਇਹ ਚੀਜ਼ਾਂ ਚਲਾਉਣੀਆਂ ਵੀ ਚਾਹੀਦੀਆਂ ਕਿ ਨਹੀਂ ਚਲਾਉਣੀਆਂ ਚਾਹੀਦੀਆਂ, ਕਿਉਂਕਿ ਇਹ ਤੇ ਮਤਲਬ 2-3 ਘੰਟੇ ਤੇ ਮੇਰੇ ਦਿਮਾਗ ਦੇ ਅੰਦਰ ਸਿਰਫ ਇੱਕੋ ਚੀਜ਼ ਘੁੰਮਦੀ ਰਹੀ ਕਿ ਦੇਖੋ, ਇਕੱਲੇ ਪੈਸੇ ਦੀ ਗੱਲ ਨਹੀਂ ਗੀ, ਮੇਰੇ ਫੋਨ ਤੋਂ ਕੋਈ ਕ੍ਰਾਈਮ ਵੀ ਹੋ ਸਕਦਾ, ਮੇਰੇ ਫੋਨ ਤੋਂ ਕਿਸੇ ਨੂੰ ਕੋਈ ਗਲਤ ਕਾਲ ਜਾ ਸਕਦੀ ਹੈ, ਮੇਰੇ ਫੋਨ ਨੂੰ ਯੂਜ਼ ਕਰਕੇ ਕੋਈ ਵੀਡੀਓ ਬਣ ਸਕਦੀ ਹੈ ਉਹੋ ਜਿਹੀ, ਜਾਂ ਮੇਰੀ ਫੋਟੋਜ਼ ਵਗੈਰਾ ਜਾਂ ਮੇਰੇ ਹੋਰ ਡਾਕੂਮੈਂਟਸ ਵਿੱਚ ਆ, ਉਹ ਕਿਸ ਤਰ੍ਹਾਂ ਦੇ ਹੁਣ ਹੋ ਚੁੱਕਾ, ਅਜੇ ਤੱਕ ਤਾਂ ਮੈਨੂੰ ਇਹਦੀ ਕੋਈ ਜਾਣਕਾਰੀ ਨਹੀਂ।
ਕੰਪਲੇਂਟ ਕੀਤੀ ਸਾਈਬਰ ਕ੍ਰਾਈਮ 'ਚ?
ਮੈਂ ਇਮੀਡੀਏਟਲੀ ਬੇਸ ਤੇ ਪਹਿਲਾਂ ਆਪਣੇ ਜਿਹੜੇ ਪਾਸ ਸਿਟੀ ਥਾਣਾ, ਆਪਣੇ ਥਾਣਾ ਪੈਂਦਾ, ਉੱਥੇ ਕੰਪਲੇਂਟ ਰਿਟਨ 'ਚ ਦਿੱਤੀ ਆ। ਹੁਣ ਮੈਂ SSP ਸਾਹਿਬ ਨੂੰ ਮਿਲ ਕੇ ਇਹਦੀ ਕੰਪਲੇਂਟ ਦੇਵਾਂਗਾ।
ਸਾਡੇ ਨਾਲ ਵਿਨੇ ਦੇ ਦੋਸਤ ਵੀ ਨੇ ਕੁਝ, ਜਿਨ੍ਹਾਂ ਨੂੰ ਮੈਸੇਜ ਆਏ, ਕੀ ਮੈਸੇਜ ਆਏ ਔਰ ਇਹਨਾਂ ਨੇ ਕੀ ਪੈਸੇ ਪਾਏ ਜਾਂ ਨਹੀਂ ਪਾਏ, ਗੱਲਬਾਤ ਕਰ ਲਾਂਗੇ। ਸਾਡੇ ਨਾਲ ਹਨੀ ਮਿੱਤਲ ਹੋਰੀ ਆ। ਹਨੀ, ਕੀ ਮੈਸੇਜ ਆਇਆ ਸੀ ਵਿਨੇ ਦੇ ਫੋਨ ਤੋਂ?
ਮੈਨੂੰ ਪਰਸੋਂ 11:30, 11:45 ਵਜੇ ਨਾ ਮੈਸੇਜ ਆਉਂਦਾ ਵਾ ਵਿਨੇ ਦੇ ਫੋਨ WhatsApp ਤੋਂ ਕਿ ਮੇਰਾ UPI ID ਨਹੀਂ ਚੱਲਦਾ ਪਿਆ ਤੇ ਤੂੰ ਇਸ ਨੰਬਰ ਦੇ ਉੱਤੇ ਇੱਕ 55,000 ਰੁਪਈਆ ਮੈਨੂੰ ਪਾ। ਤੇ ਉਹ ਮੈਸੇਜ ਦੇਖ ਕੇ ਮੈਂ ਵਿਨੇ ਨੂੰ ਫੋਨ ਕੀਤਾ ਤੇ ਜਿਹੜਾ ਫੋਨ ਸੀ ਉਹ ਵੀ ਜਿਹੜਾ ਵਾ ਉਹ ਦੂਸਰੇ ਬੰਦੇ ਵੱਲੋਂ ਚੁੱਕਿਆ ਗਿਆ ਜਿਹਨੇ ਹੈਕ ਕੀਤਾ ਦਾ ਸੀ। ਉਸ ਤੋਂ ਬਾਅਦ, ਕਿਉਂਕਿ ਆਵਾਜ਼ ਦਾ ਤੇ ਮੈਨੂੰ ਪਤਾ ਹੀ ਸੀ, ਉਸ ਤੋਂ ਬਾਅਦ ਮੈਂ ਵਿਨੇ ਦੇ ਮੰਮਾ ਦੇ ਨੰਬਰ ਤੇ ਵਿਨੇ ਨੂੰ ਫੋਨ ਕੀਤਾ ਤੇ ਮੇਰੀ ਗੱਲ ਹੋਈ ਤੇ ਇਹਨੇ ਦੱਸਿਆ ਵੀ ਮੈਨੂੰ ਆਪ ਬੜੇ ਫੋਨ ਆ ਰਹੇ ਆ, ਮੇਰਾ ਫੋਨ ਹੈਕ ਹੋ ਗਿਆ, ਜਿਹਦੇ ਕਰਕੇ ਉਹ ਮਤਲਬ ਪੈਸਿਆਂ ਦੀ ਡਿਮਾਂਡ ਕਰਦਾ ਪਿਆ, ਮੇਰੇ ਵੱਲੋਂ ਕੋਈ ਡਿਮਾਂਡ ਨਹੀਂ ਹੈਗੀ।
ਓਵਰਆਲ ਦੇਖਿਆ ਜਾਏ, ਜਿਸ ਤਰੀਕੇ ਨਾਲ ਤੁਹਾਨੂੰ ਰਿਟਨ ਚ ਆਇਆ, ਲੱਗਦਾ ਸੀ ਕਿ ਮੈਸੇਜ ਵਿਨੇ ਨੇ ਕੀਤਾ ਜਾਂ ਕੁਝ ਉਹ ਕੋਈ ਡਿਫਰੈਂਟ ਲੈਂਗੁਏਜ ਚ ਲਿਖਦੇ ਸੀ?
ਨਹੀਂ, ਸਾਡਾ ਦੇਖੋ ਆਪਸ 'ਚ ਬਹੁਤ ਸਾਥ ਵਾ। ਗੱਲ ਇਸ ਤਰ੍ਹਾਂ ਵਾ ਵੀ ਉਹ ਮੈਸੇਜ ਦੀ ਜਿਹੜੀ ਲੈਂਗੁਏਜ ਸੀ, ਭਾਸ਼ਾ ਸੀ, ਉਹ ਵਿਨੇ ਦੀ ਲੈਂਗੁਏਜ ਨਹੀਂ ਸੀ ਹੈਗੀ। ਉਹ ਮੈਸੇਜ ਦੇਖ ਕੇ ਹੀ ਲੱਗਦਾ ਸੀ ਵੀ ਇਹ ਫੋਨ ਜਿਹੜਾ ਵਾ ਇਹ ਵਿਨੇ ਨਹੀਂ ਚਲਾ ਰਿਹਾ, ਇਹਦਾ ਫੋਨ ਕੋਈ ਹੋਰ ਚਲਾ ਕੇ ਤੇ ਪੈਸੇ ਦੀ ਡਿਮਾਂਡ ਕੋਈ ਹੋਰ ਕਰਦਾ ਪਿਆ।
ਜੇਕਰ ਤੁਸੀਂ ਆਨਲਾਈਨ ਸ਼ਾਪਿੰਗ ਕਰਦੇ ਹੋ ਜਾਂ ਤੁਹਾਨੂੰ ਕਾਲਸ ਆਉਂਦੀਆਂ ਨੇ, ਤਾਂ ਇਸ ਗੱਲ ਤੇ ਜ਼ਰੂਰ ਪੁਖਤਾ ਕਰ ਲੈਣਾ ਕਿ ਕੀ ਇਹ ਕਾਲ ਫੇਕ ਤੇ ਨਹੀਂ, ਕਿਤੇ ਤੁਹਾਡੇ ਕੋਲ ਕੋਈ ਐਪਲੀਕੇਸ਼ਨ ਤਾਂ ਨਹੀਂ ਭੇਜੀ ਗਈ ਫੋਨ ਦਾ ਨਾਂ ਲੈ ਕੇ, ਕਿਉਂਕਿ ਤੁਹਾਡੇ ਨਾਲ ਵੀ ਵੱਡੀ ਠੱਗੀ ਹੋ ਸਕਦੀ ਆ। ਜੇ ਇਸ ਵਪਾਰੀ ਦੇ ਨਾਲ ਜਾਂ ਇਹ ਲੀਡਰ ਵੀ ਨੇ, ਇਹਨਾਂ ਨਾਲ ਹੋ ਸਕਦੀ ਆ, ਤਾਂ ਇਹ ਕੰਮ ਕਿਸੇ ਨਾਲ ਵੀ ਹੋ ਸਕਦਾ ਹੈ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।